ਬਾਈ ਜੀ, ਜਿਹੜੀ ਗੱਲ ਹੈਗੀ ਪੱਗ ਵਾਲੀ, ਇਹ ਤਾਂ ਹੈ ਹੀ ਨਹੀਂ ਸੀ ਨਾ ਕੋਈ ਗੱਲ ਵੀ ਮੈਥੋਂ ਇਹ ਉਹ ਕਰਦਾ, ਵੀ ਮੈਥੋਂ ਇਹ ਪੁੱਛਦਾ ਜਾਂ ਕੁਛ ਹੋਰ ਕਰਦਾ, ਵੀ ਨਾ ਤਾਂ ਇਹ ਹੋਈ ਸੀਗੀ ਗੱਲ, ਨਾ ਮੈਂ ਆਪਾਂ ਨੇ ਕੋਈ ਪੱਗ ਲਾਹੀ ਸੀਗੀ ਇਹਦੇ ਪਿਓ ਦੀ। ਪਰ ਇਸ ਬੰਦੇ ਨੇ ਜਿਹੜੀ ਹੈਗੀ ਹੈ ਮੇਰੇ ਕੱਪੜੇ ਸਾਰੇ ਉਤਾਰ ਕੇ ਮੈਨੂੰ ਬਿਲਕੁਲ ਨੰਗਾ ਕਰਕੇ ਮੈਨੂੰ ਇਹਨੇ ਕਿਹਾ ਵੀ ਮੰਗ ਮਾਫੀ। ਮੈਂ ਇਸ ਗੱਲ ਤੋਂ ਗੁਰੇਜ਼ ਨਹੀਂ ਕਰੂੰਗਾ, ਮੈਂ ਆਪਦੀ ਜਾਨ ਬਚਾਉਣ ਦੇ ਮਾਰੇ ਨੇ ਮੈਂ ਮਾਫੀ ਵੀ ਮੰਗੀ, ਠੀਕ ਹੈ ਕਿ ਨਹੀਂ? ਮੇਰੇ ਸਾਰੇ ਕੱਪੜੇ ਲਾਹ ਕੇ ਮੈਨੂੰ ਅਲਫ ਨੰਗਾ ਕਰ ਗਏ ਸੀਗੇ।
ਯਾਨੀ ਕਿ ਪੂਰੇ ਨਿਰਦਈ ਪੁਣੇ ਤੇ ਉਤਰਿਆ ਆ।
ਪੂਰਾ ਨਿਰਦਈਪਣੇ ਤੇ ਬਾਈ ਜੀ ਉਹ ਮਤਲਬ ਇਹਨੇ ਉਹ ਕੀਤਾ ਜਿਹੜਾ ਕੁਛ ਮੇਰਾ ਨੰਗਾ ਕਰਕੇ ਵੀ ਮੈਨੂੰ ਮੇਰੇ ਪਿੰਡੇ ਦੇ ਉੱਤੇ ਇਹਨੇ ਡਾਂਗਾਂ ਮਾਰੀਆਂ ਨੇ।
ਤੇ ਐਂ ਵੀ ਕਹਿੰਦਾ ਰਿਹਾ ਵੀ ਤੁਸੀਂ ਮੇਰੇ ਪਿਓ ਦੇ ਥੱਪੜ ਮਾਰੇ ਜਾਂ ਹੋਰ?
ਬਿਲਕੁਲ ਨਹੀਂ ਬਾਈ ਜੀ, ਕੋਈ ਗੱਲ ਹੀ ਨਹੀਂ ਹੋਈ, ਹੋਈ ਨਹੀਂ ਸੀ ਇਹ ਗੱਲ ਵੀ ਮੈਨੂੰ ਤਾਂ ਤਾਂ ਕਹਿੰਦਾ ਜੇ ਹੋਈ ਹੁੰਦੀ ਜੀ ਇਹ ਗੱਲ, ਮੈਨੂੰ ਤਾਂ ਤਾਂ ਕਹਿੰਦਾ ਵੀ ਜੇ ਇਹ ਗੱਲ ਹੋਈ ਹੁੰਦੀ, ਜਦੋਂ ਹੈ ਹੀ ਨਹੀਂ ਸੀ ਜੀ ਕਰਨੀ ਤਾਂ ਇਹਨੇ ਮੇਰੇ ਤੇ ਮੈਨੂੰ ਕੁੱਟ ਕੇ ਇਹਨੇ ਬਾਜ਼ਾਰ ਦੇ ਵਿੱਚ ਦਹਿਸ਼ਤ ਪਾਉਣੀ ਸੀ।
ਅਲਫ ਨੰਗਾ ਕਰਕੇ ਵੀਡੀਓ ਬਣਾਈ, ਇਹ ਕੁੱਟਦਾ ਰਿਹਾ ਤੇ ਵੀਡੀਓ ਕੌਣ ਬਣਾਉਂਦਾ ਸੀ?
ਹਾਂਜੀ ਹਾਂਜੀ, ਵੀਡੀਓ ਕੋਈ ਹੋਰ ਮੁੰਡਾ ਬਣਾ ਰਿਹਾ ਸੀਗਾ ਜੀ। ਇਹਨੇ ਬੜਾ, ਜੇ ਅਗਰ ਇਹ ਕਾਊਂਟਰ ਨਾ ਹੁੰਦਾ ਤਾਂ ਇਹਨਾਂ ਨੇ ਸਾਡੇ ਧਨੌਲੇ ਦੇ ਜਿਹੜੇ ਹੈਗੇ ਨੇ ਮਹਾਜਨਾਂ ਦਾ ਮੁੰਡਾ ਸਾਬਕਾ MC ਆ ਸਾਡੇ ਮਨੀਸ਼ ਬਾਂਸਲ, ਇਹਨਾਂ ਨੇ ਉਹਨੂੰ ਵੀ ਨੁਕਸਾਨ ਪਹੁੰਚਾਉਣਾ ਸੀ। ਇੱਕ ਸਾਡੇ, ਮੈਂ ਨਾਂ ਨਹੀਂ ਲੈਂਦਾ, ਸਾਡੇ ਇੱਕ ਬਹੁਤ ਤਕੜੇ ਮਹਾਜਨ ਨੇ ਅਤੇ ਉਹਨਾਂ ਨੂੰ ਵੀ ਇਹਨਾਂ ਨੇ ਨੁਕਸਾਨ ਪਹੁੰਚਾਉਣਾ ਸੀਗਾ। ਇਹ ਭਾਨੇ ਸਿੱਧੂ ਨੂੰ ਵੀ ਇਹਨਾਂ ਨੇ ਨੁਕਸਾਨ ਪਹੁੰਚਾਉਣਾ ਸੀਗਾ, ਉਹਨੂੰ ਵੀ ਥ੍ਰੈਟ ਆਇਆ ਹੋਇਆ ਸੀਗਾ। ਇੱਕ ਸਾਡੇ ਬੁੱਗਰਾਂ ਵਾਲਾ ਕੁਲਦੀਪ ਸਰਪੰਚ ਹੈ, ਉਹਨੂੰ ਵੀ ਥ੍ਰੈਟ ਆਇਆ ਹੋਇਆ ਸੀ ਬਾਈ ਜੀ, ਉਹਦਾ ਵੀ ਇਹਨਾਂ ਨੇ ਨੁਕਸਾਨ ਕਰਨਾ ਸੀ। ਇੱਕ ਬਾਦਸ਼ਾਹਪੁਰ ਦਾ ਜਿਹੜਾ ਇਹਦਾ ਪੁਰਾਣਾ ਮਿੱਤਰ ਹੈ, ਇਕਬਾਲ ਸਾਬਕਾ ਸਰਪੰਚ ਹੈ, ਇਹਨਾਂ ਨੇ ਉਹਨੂੰ ਵੀ ਇਹ ਕਹਿੰਦਾ ਰਿਹਾ ਵੀ ਮੈਂ ਇਹਨੂੰ ਮਾਰੂੰਗਾ, ਮੈਂ ਇਹਨੂੰ ਮਾਰੂੰਗਾ, ਉਹਨੂੰ ਵੀ ਥ੍ਰੈਟ ਮਤਲਬ ਕਰਦਾ ਰਿਹਾ। ਇਹ ਇਹਦੇ ਨਿਸ਼ਾਨੇ 'ਤੇ ਸੀਗੇ, ਮਤਲਬ ਜਿਹੜਾ ਇਹਨੂੰ ਨਹੀਂ ਕੋਈ ਉਹ ਕਰਦਾ ਸੀਗਾ ਉਹ ਇਹਦੇ ਨਿਸ਼ਾਨੇ 'ਤੇ ਹੁੰਦਾ ਸੀਗਾ, ਉਹ ਇਹ ਦਬਾਉਣਾ ਉਹਨੂੰ ਪਸੰਦ ਕਰਦਾ ਸੀਗਾ। ਇਹਦੀ ਇਹ ਫਿਤਰਤ ਸੀ ਵੀ ਮੈਂ ਇਹਨੂੰ ਵੀ ਦਬਾ ਦਿਆਂ, ਇਹਨੂੰ ਵੀ ਦਬਾ ਦਿਆਂ।
ਇਸੇ ਜਿਵੇਂ ਇਹ ਤਾਂ ਆਪ ਤਾਂ ਭਗੌੜਾ ਸੀਗਾ, ਇਹਦੀ ਫਿਰ ਰੈਕੀ ਕੌਣ ਕਰਦਾ ਸੀਗਾ ਇਹਦੇ ਪਿੱਛੇ, ਜਾਂ ਕੋਈ ਨਾਲ ਇਹਦੇ ਸਹਿ ਦੋਸ਼ੀ ਜਾਂ ਜਿਹੜੇ ਬੰਦੇ ਇਹਦੀ ਸਪੋਰਟ ਕਰਦੇ ਸੀ ਮਗਰੋਂ,
ਹਾਂਜੀ,
ਉਹ ਮਤਲਬ ਕੌਣ ਸੀਗੇ ਲੋਕ ਜਿਹੜੇ ਇਹਦੀ ਮਤਲਬ ਦੱਸਦੇ ਸੀਗੇ ਵੀ ਹੁਣ ਆਹ ਫਲਾਨਾ ਇੱਥੇ ਫਿਰਦਾ? ਜਿਵੇਂ ਤੁਹਾਡੀ ਵੀ ਕੋਈ ਰੈਕੀ ਹੋਈ ਹੋਊ ਪਹਿਲਾਂ?
ਬਿਲਕੁਲ ਹੋਈ ਹੈ ਬਾਈ ਜੀ, ਮੇਰੀ ਵੀ ਰੈਕੀ ਹੋਈ ਹੈ। ਮੈਂ ਹਾਲੇ ਉਸ ਗੱਲ ਨੂੰ ਓਪਨ ਨਹੀਂ ਕਰਨਾ ਚਾਹੁੰਦਾ ਵੀ ਮੇਰੀ ਰੈਕੀ ਕਿਹਨੇ ਕੀਤੀ ਹੈ। ਮੈਂ ਵੈਸੇ ਪੁਲਿਸ ਅਫਸਰਾਂ ਕੋਲੇ ਮੈਂ ਇਹ ਗੱਲ ਦੱਸਤੀ ਸੀ ਵੀ ਫਲਾਨੇ ਬੰਦੇ ਨੇ ਮੇਰੀ ਰੈਕੀ ਕੀਤੀ ਹੈ, ਮੈਨੂੰ ਪਤਾ ਹੈ। ਜਿਹੜੀ ਮਨੀਸ਼ ਦੀ ਰੈਕੀ ਕਰ ਰਿਹਾ ਸੀਗਾ, ਉਹ ਜਿਹਦੀ ਪਹਿਲਾਂ ਭੂਰੇ ਨੇ ਰੈਕੀ ਕਰਕੇ ਭੂਰੇ ਦੇ ਸੱਟਾਂ ਮਰਵਾਈਆਂ ਸੀ, ਉਹੀ ਬੰਦਾ ਜੀ।
ਠੀਕ ਹੈ ਕਿ ਨਹੀਂ? ਅਸੀਂ ਸਮਾਂ ਆਉਣ ਤੇ ਸਾਰਾ ਕੁਝ ਮਤਲਬ ਇਹ ਜਿਹੜੀ ਹੈਗੀ ਹੈ ਇਹਨੂੰ ਨੰਗਾ ਕਰਾਂਗੇ।
ਬਾਲਾ ਜੀ, ਲਾਸਟ ਸਵਾਲ ਆ, ਇੱਕ ਨੌਜਵਾਨ ਜਿਹੜੇ ਇਸ ਰਾਹ ਤੁਰ ਪੈਂਦੇ ਨੇ ਬਾਈ ਜੀ ਬਾਈ ਜੀ ਕਰਕੇ, 15 ਤੋਂ 22 25 ਸਾਲ ਦੇ ਮੁੰਡੇ ਨੇ ਜਿਹੜੇ ਬਾਈ ਜੀ ਬਾਈ ਜੀ ਕਰਕੇ ਉਹ ਇਸ ਰਾਹ ਨੂੰ ਤੁਰਦੇ ਨੇ, ਉਹਨਾਂ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਤੁਸੀਂ? ਵੀ ਇਹ ਬਹੁਤ ਕੁਛ ਹੰਢਾਇਆ।
ਬਾਈ ਜੀ, ਮੈਂ ਤਾਂ ਇੱਕ ਗੱਲ ਕਹੂੰਗਾ ਵੀ ਇਹਨਾਂ ਜਿਹੜਾ ਇਹ ਕੰਮ ਹੈ ਨਾ, ਦਲਦਲ ਹੈ ਜਿਹੜੀ, ਇਹ ਬਹੁਤ ਮਾੜੀ ਦਲਦਲ ਹੈ। ਜਿਹੜੇ ਬੰਦੇ ਜਿਹੜੇ ਬੱਚਿਆਂ ਤੋਂ, ਜਿਹੜੇ ਮਾਂ ਪਿਓ ਨਾ ਆਪਦੇ ਬੱਚਿਆਂ ਨੂੰ ਸਾਂਭ ਕੇ ਰੱਖਣ, ਕਿਉਂ ਅੱਜ ਕੱਲ੍ਹ ਨਸ਼ਿਆਂ ਦਾ ਦੌਰ ਬਹੁਤ ਚੱਲਦਾ ਹੈ। ਇਹ ਲੋਕ ਜਿਵੇਂ ਹੁਣ ਜਿਹੜੇ ਕਾਲੇ ਹੋਰੀ ਨੇ, ਇਹ ਬੰਦੇ ਨੂੰ ਆਪ ਨਸ਼ਾ ਕਰਵਾ ਕੇ ਜਵਾਕਾਂ ਨੂੰ ਇਹ ਪੱਟਦੇ ਹੈ। ਇਹ ਦਲਦਲ ਦੇ ਵਿੱਚੋਂ ਬੱਚਿਆਂ ਨੂੰ ਆਪਦਿਆਂ ਨੂੰ ਬਚਾ ਕੇ ਰੱਖਣਾ ਚਾਹੀਦਾ। ਮੈਂ ਨੌਜਵਾਨਾਂ ਨੂੰ ਵੀ ਇਹੀ ਗੱਲ ਕਹੂੰਗਾ ਵੀ ਇਹ ਕੰਮਾਂ ਦੇ ਵਿੱਚ ਕੱਖ ਨਹੀਂ ਹੈਗਾ, ਬਿਨਾਂ ਬਰਬਾਦੀ ਤੋਂ ਔਰ ਬਿਨਾਂ ਆਪਦੀ ਜ਼ਿੰਦਗੀ ਖਰਾਬ ਕਰਨ ਦੇ ਤੋਂ ਬਿਨਾਂ ਇਹਦੇ ਵਿੱਚ ਕੱਖ ਨਹੀਂ ਹੈਗਾ ਜੀ। ਇਹ ਤੋਂ ਬਚ ਕੇ।
ਹੋਇਆ ਕੀ ਮਤਲਬ ਬਾਲਾ ਜੀ?
ਇਹ ਉਸ ਦਿਨ ਮੈਂ ਆਪਦੇ ਖੇਤ ਦੇ ਵਿੱਚ ਜੀ ਪਿਆਜ਼ ਲਵਾ ਰਿਹਾ ਸੀਗਾ ਤੇ ਮੈਂ ਪਿਆਜ਼ ਲਵਾਉਂਦਾ ਤਾਂ ਮੇਰੇ ਉਹ ਜਿਹੜੇ ਦੂਜੇ ਮੁੰਡੇ ਸੀਗੇ ਸਾਡੇ ਕੰਮ ਕਰਨ ਵਾਲੇ, ਉਹ ਪਿਆਜ਼ ਲਾਈ ਜਾਂਦੇ ਸੀਗੇ। ਮੈਂ ਆਪਦੀ ਕੋਠੀ ਦੇ ਮੂਹਰੇ, ਜਿਹੜਾ ਮੇਰੀ ਮੋਟਰ ਵਾਲੀ ਕੋਠੀ ਸੀਗੀ, ਉਹਦੇ ਮੂਹਰੇ ਮੈਂ ਕੁਰਸੀ ਦੇ ਉੱਤੇ ਬੈਠਾ ਸੀਗਾ। ਮੇਰਾ ਐਂ ਠੰਡ ਬਾਹਲੀ ਸੀਗੀ, ਮੇਰਾ ਉਹਦੇ ਟੋਪੇ ਜੇ ਨਾਲ ਮੇਰਾ ਸਿਰ ਢਕਿਆ ਹੋਇਆ ਸੀ। ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਤਿੰਨ ਮੋਟਰਸਾਈਕਲਾਂ ਦੇ ਉੱਤੇ 9 ਜਾਣੇ ਪਹਿਲਾਂ ਆ ਗਏ, ਮੁੜ ਕੇ ਕਾਲੇ ਦੀ ਗੱਡੀ ਦੇ ਵਿੱਚ 7 ਜਾਣੇ ਆ ਗਏ ਔਰ 3 ਜਾਣੇ ਮੋਟਰਸਾਈਕਲਾਂ ਦੇ ਉੱਤੇ ਤਿੰਨ ਤਿੰਨ ਬੈਠੇ ਸੀਗੇ, ਉਹ ਪਿੱਛੇ ਇਹਦੀ ਗੱਡੀ ਦੇ ਵਿੱਚ ਆ ਗਏ ਜੀ। ਜਦੋਂ ਆਉਣ ਸਾਰ ਇਹਨਾਂ ਨੇ ਮੇਰੇ ਤੇ ਅਟੈਕ ਕਰਤਾ, ਮੇਰੇ ਤੇ ਅਟੈਕ ਕੀਤਾ।
ਹੂੰ।
ਮੇਥੋਂ ਮੇਰੇ ਆਉਣ ਤੋਂ ਥੋੜ੍ਹਾ ਜਿਹਾ ਚਿਰ ਪਹਿਲਾਂ ਮੇਰੇ ਕੋਲੇ ਰਾਮ ਆਇਆ ਹੋਇਆ ਸੀਗਾ, ਜਿਸਨੇ ਮਤਲਬ ਉੱਥੇ ਉਹ ਜਿਹੜਾ ਰਿਵਾਲਵਰ ਸੀਗਾ ਉੱਥੇ ਕੁਰਸੀ ਦੇ ਉੱਤੇ ਧਰ ਕੇ ਉਹ ਪਰੇ ਨੂੰ ਕੰਨ ਨਾਲ ਫੋਨ ਲਾ ਕੇ ਉਹ ਪਰੇ ਉੱਥੇ ਡੇਰੇ ਦਾ ਥਾਂ ਹੈ ਜੀ, ਪਰੇ ਨੂੰ ਨਿਕਲ ਗਿਆ, ਉਹ ਡੇਰੇ ਤੋਂ ਥੱਲੇ ਉਤਰ ਗਿਆ।
ਹੂੰ। ਹੂੰ।
ਤੇ ਇੰਨੇ ਹੀ ਮਤਲਬ ਇਹ ਜਿਹੜੇ ਹੈਗੇ ਸੀਗੇ, ਇਹਨਾਂ ਨੇ ਆ ਕੇ, ਕਾਲਾ ਗੈਂਗਸਟਰ ਨੇ ਮੇਰੇ ਤੇ ਆ ਕੇ ਅਟੈਕ ਕਰਤਾ।
ਜਿਹੜੇ ਉਹ ਬੰਦੇ ਆਏ ਤੁਹਾਡੇ ਕੋਲੇ, ਉਹ ਜਿੰਨੇ ਵੀ ਬੰਦੇ ਆਏ 5, 10, 15, 20, ਉਹਨਾਂ ਵਿੱਚ ਕਾਲਾ ਧਨੌਲਾ ਸ਼ਾਮਲ ਸੀ?
ਬਿਲਕੁਲ ਜੀ, ਬਿਲਕੁਲ। ਕਾਲੇ ਨੇ ਫਾਇਰਿੰਗ ਜਿਹੜੀ ਹੈਗੀ ਹੈ, ਦੇਖੋ ਇਹਨਾਂ ਕੋਲੇ 2 ਪਿਸਟਲ ਸੀਗੇ ਜੀ।
ਹੂੰ।
ਕਾਲੇ ਨੇ ਵੀ ਫਾਇਰਿੰਗ ਕੀਤੀ ਮੇਰੇ ਤੇ, ਤੇ ਦੂਜਾ ਚੀਨੇ ਕੋਲੇ ਸੀਗਾ, ਉਹਨੇ ਵੀ ਫਾਇਰਿੰਗ ਕੀਤੀ।
ਹੂੰ।
ਮੌੜਾਂ ਦਾ ਹੈ, ਭਗਤਪੁਰੇ ਮੌੜਾਂ ਦਾ, ਚੀਨਾ ਚੀਨਾ ਕਹਿੰਦੇ ਨੇ, ਉਹਨੇ ਵੀ ਫਾਇਰਿੰਗ ਕੀਤੀ।
ਹੂੰ। ਹਾਂਜੀ। ਸੁਣਿਆ ਕਹਿੰਦੇ ਤੁਸੀਂ ਉਹ ਕਾਲਾ ਧਨੌਲਾ ਦੇ ਆਪਣੇ ਫਾਦਰ ਦੇ ਕੋਈ ਪਿਛਲੇ ਦਿਨੀ ਥੱਪੜ ਥੁੱਪੜ ਮਾਰੇ, ਉਸ ਦਾ ਬਦਲਾ ਲੈਣ ਲਈ ਆਏ ਸੀ।
ਇਹ ਨਾ ਜੀ ਮੈਂ ਤੁਹਾਨੂੰ ਗੱਲ ਦੱਸਦਾ, ਜਿਹੜੇ ਜਿਹੜੇ ਆਪਦੇ ਪਿਓ ਦੀ ਗੱਲਬਾਤ ਇਹ ਕਰਦੇ ਨੇ, ਇਹ ਬਿਲਕੁਲ ਬਹਾਨਾ ਬਣਾਉਂਦੇ ਨੇ। ਮੈਂ ਜਦੋਂ ਇਹਦੇ ਪਿਓ ਦੀ ਕਿਸੇ ਨਾਲ ਕੋਈ ਲੜਾਈ ਹੋਈ ਹੈ, ਝਗੜਾ ਹੋਇਆ ਹੈ, ਮੈਂ ਉਸ ਟਾਈਮ ਬਰਨਾਲੇ ਜੇਲ੍ਹ ਦੇ ਵਿੱਚ ਸੀ।
ਹਾਂਜੀ ਜੀ।
ਠੀਕ ਹੈ ਕਿ ਨਹੀਂ? ਤੁਸੀਂ ਜਾ ਕੇ ਇੱਥੇ ਆ ਸੱਥ ਦੇ ਵਿੱਚ ਹੀ ਜਿਹੜਾ ਹੋਇਆ ਸੀਗਾ, ਇਹ ਝਗੜਾ ਹੋਇਆ ਸੀਗਾ, ਤੁਸੀਂ ਜਾ ਕੇ ਇੱਥੇ ਬੁੜੀਆਂ ਬੰਦਿਆਂ ਨੇ ਸਾਰੇ ਮਤਲਬ ਉੱਥੇ ਘਰਾਂ ਦੇ ਬੰਦੇ ਇਕੱਠੇ ਹੋ ਗਏ ਸੀ, ਜਿਨ੍ਹਾਂ ਨੇ ਸਾਰਿਆਂ ਨੇ ਇਹ ਉਹ ਝਗੜਾ ਦੇਖਿਆ।
ਹਾਂਜੀ।
ਤੁਸੀਂ ਜਾ ਕੇ ਪੁੱਛ ਲਓ, ਅਗਰ ਜੇ ਕੋਈ ਐਸੀ ਗੱਲਬਾਤ ਹੋ ਜੇ ਮੈਂ ਆਪਦਾ ਗਲ ਲਹਾ ਦੂੰਗਾ ਜੀ।
ਫਿਰ ਹਮਲੇ ਦਾ ਕੀ ਕਾਰਨ ਹੋਇਆ ਵਾਲਾ ਜੀ?
ਹਮਲੇ ਦਾ ਕਾਰਨ ਤਾਂ ਇਹੀ ਸੀਗਾ ਜੀ, ਗੱਲ ਇਹਨੂੰ ਲੋਕਾਂ ਦੀਆਂ ਜਦੋਂ ਇਹ ਹੁਣ 9 ਸਾਲ ਕੱਟ ਕੇ ਆਇਆ ਤਾਂ ਲੋਕਾਂ ਦੀਆਂ ਇਹਨੂੰ ਫਰੌਤੀਆਂ ਜਿਹੜੀਆਂ ਇਹ ਲੈਂਦਾ ਸੀਗਾ ਉਹ ਮਿਲਣੀਆਂ ਬੰਦ ਹੋ ਗਈਆਂ ਬਾਈ ਜੀ।
ਹਾਂਜੀ। ਠੀਕ ਹੈ।
ਇਹਨਾਂ ਨੇ ਮੇਰੇ ਸੱਟਾਂ ਮਾਰ ਕੇ ਮੇਰੇ ਲੱਤਾਂ ਬਾਹਾਂ ਮੇਰੀਆਂ ਤੋੜ ਕੇ ਇਹ ਮਤਲਬ ਬਾਜ਼ਾਰ ਵਾਲੇ ਮਹਾਜਨਾਂ ਦੇ ਉੱਤੇ ਦਹਿਸ਼ਤ ਪਾਉਣੀ ਚਾਹੁੰਦੇ ਸੀ ਵੀ ਮੈਂ ਤਾਂ ਬਾਲੇ ਨੂੰ ਵੀ ਕੁੱਟਤਾ, ਵੀ ਇਸ ਵੀ ਮੈਨੂੰ ਜਿਹੜੀ ਹੈਗੀ।
ਤੁਸੀਂ ਇਹਦੇ ਗਲਤ ਕੰਮਾਂ ਦਾ ਵਿਰੋਧ ਵੀ ਕਰਦੇ ਸੀ?
ਬਿਲਕੁਲ ਕਰਦਾ ਸੀਗਾ ਜੀ।
ਹਾਂਜੀ।
ਮੈਂ ਪਹਿਲਾਂ ਤੋਂ ਹੀ ਇਹਦੇ ਕੰਮਾਂ ਦਾ ਵਿਰੋਧ ਕਰਦਾ ਸੀਗਾ। ਜਦੋਂ ਇਹਨੇ ਨਾ ਜੀ ਫਰੌਤੀਆਂ ਲੈਣੀਆਂ ਸ਼ੁਰੂ ਕੀਤੀਆਂ ਤਾਂ ਆਹ ਕੇਲਿਆਂ ਵਾਲੀਆਂ ਰੇਹੜੀਆਂ ਤੋਂ, ਇਹਨੇ ਰਿਉੜੀਆਂ ਵਾਲੀਆਂ ਰੇਹੜੀਆਂ ਤੋਂ, ਗੱਚਕ ਵਾਲੀਆਂ ਰੇਹੜੀਆਂ ਤੋਂ, ਕੋਈ ਇਹੀ ਜਿਹੀ ਰੇਹੜੀ ਵਾਲਾ ਨਹੀਂ ਸੀ ਛੱਡਿਆ ਜੀ ਤੋਂ ਇਹ 25 ਰੁਪਈਏ ਨਹੀਂ ਸੀ ਲੈਂਦਾ।
ਹਾਂਜੀ। ਹੂੰ।
ਹਰੇਕ 25 ਰੁਪਈਏ ਇਹਦੇ ਇੱਕ ਇੱਥੇ ਸਾਡੇ ਹੈਗਾ ਇਹਦਾ ਰੱਖਿਆ ਹੋਇਆ ਸੀਗਾ, ਜਿਨ੍ਹਾਂ ਨੇ ਭੂਰੇ ਦਾ ਟਾਈਮ ਚੁਕਾਇਆ ਸੀਗਾ ਬੰਦਾ, ਉਹ ਇਹ ਤਾਂ ਫਰੌਤੀਆਂ ਲੈ ਕੇ ਆਉਂਦਾ ਰਿਹਾ ਜੀ। ਇਹਦਾ ਪਿਓ ਫਰੌਤੀਆਂ ਫੜ ਕੇ ਆਪ ਲੈ ਕੇ ਆਉਂਦਾ ਰਿਹਾ, ਠੀਕ ਹੈ ਕਿ ਨਹੀਂ? ਉਹ ਐਸੀ ਮੈਂ ਉਸ ਗੱਲ ਦਾ ਵਿਰੋਧ ਕਰਦਾ ਸੀ ਬਾਈ ਜੀ। ਮੈਂ ਜਾ ਕੇ ਉਹਨਾਂ ਨੂੰ ਬੱਸ ਸਟੈਂਡ ਦੇ ਵਿੱਚ ਵੀ ਕਿਹਾ ਵੀ ਤੁਸੀਂ 25-25 ਰੁਪਈਏ ਕਾਹਦੇ ਦਿੰਦੇ ਹੋ?
ਹੂੰ।
ਇਹ ਇਸ ਕਰਕੇ ਮੇਰਾ ਜਿਹੜਾ ਹੈਗਾ ਸੀਗਾ ਮੇਰੇ ਤੇ ਖਾਰ ਖਾਂਦਾ ਸੀਗਾ।
ਮੰਡੀ 'ਚ ਨਾ ਕਿੰਨੀਆਂ ਘਟਨਾਵਾਂ ਕੀਤੀਆਂ, ਕੋਈ ਬਾਈ ਨੇਮ ਦੱਸ ਸਕਦੇ ਹੋ? ਕਿਹਦੀਆਂ ਲੱਤਾਂ ਤੋੜੀਆਂ, ਕਿਹਦੀਆਂ ਬਾਹਾਂ ਤੋੜੀਆਂ, ਕਿਹਦੀਆਂ ਲੱਤਾਂ ਤੋੜੀਆਂ, ਕਿਹਨੂੰ ਜ਼ਖਮੀ ਕੀਤਾ?
ਹਾਂਜੀ ਬਾਈ ਨੇਮ ਦੱਸ ਸਕਦਾ ਬਾਈ ਜੀ, ਦੱਸ ਸਕਦਾ, ਬੜੀ ਉਹ ਹੈ ਤਾਂ। ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਦੌਧਰ ਤੋਂ ਇੱਕ ਇਕੱਲਾ ਹੀ ਪੁੱਤ ਸੀਗਾ ਜਿਹੜਾ ਇੱਥੇ ਇਹਦੇ ਨਾਲ ਰਹਿੰਦਾ ਸੀਗਾ, ਬਿੱਟੇ ਹੋਰਿਆਂ ਨਾਲ ਇਹਦੀ ਸਿੱਖ ਆਪਣੇ ਫਾਟਕਾਂ ਦੇ ਉੱਤੇ ਲੜਾਈ ਹੋਈ ਕਾਲਜ ਵਾਲਿਆਂ ਤੇ, ਉੱਥੇ ਇਹਨੇ ਜਿਹੜੇ ਆਪਦੇ ਨਾਲ ਦਾ ਮੁੰਡਾ ਸੀ ਉਹਦੀ ਗੋਲੀ ਮਾਰਤੀ।
ਹਾਂਜੀ। ਠੀਕ ਹੈ।
ਸਿਰਫ ਕੀ ਵੀ ਮੈਂ ਬਿੱਟੇ ਨੂੰ ਫਸਾ ਦਿਆਂ।
ਠੀਕ ਹੈ।
ਪਹਿਲਾਂ ਇਹ ਕੰਮ ਕੀਤਾ, ਫਿਰ ਇੱਕ ਕੋਈ ਬਿੱਲੂ ਬੱਕਰਾ ਸੀਗਾ ਉਹਦੀਆਂ ਲੱਤਾਂ ਤੋੜੀਆਂ ਜੀ ਇਹਨੇ।
ਠੀਕ ਹੈ।
ਹੈ ਜੀ। ਫਿਰ ਇਹਨੇ ਨਾ ਘਰੇ ਬੁਲਾ ਕੇ ਇਹਦੀ ਮਾਂ ਤੋਂ ਆਪਦੀ ਤੋਂ ਫੋਨ ਕਰਾ ਕੇ ਧਰਮੇ ਐਮਸੀ ਹੋਰਾਂ ਨੂੰ ਤੇ ਉਹ ਕਾਲਾ ਮਾਮਾ ਕਹਿੰਦੇ ਆ ਬਰਨਾਲੇ ਦੇ, ਉਹਨਾਂ ਦੀਆਂ ਆਪਦੀਆਂ ਘਰੇ ਬੁਲਾ ਕੇ ਇਹਨੇ ਲੱਤਾਂ ਤੋੜੀਆਂ ਜੀ। ਉਹਨਾਂ ਤੋਂ ਪੈਸੇ ਮਤਲਬ ਨਾਲੇ ਪੈਸੇ ਲੈਤੇ ਨਾਲੇ ਉਹਨਾਂ ਦੀਆਂ ਲੱਤਾਂ ਤੋੜੀਆਂ ਇਹਨਾਂ ਨੇ। ਫੇਰ ਉਸ ਤੋਂ ਬਾਅਦ ਸਾਡੇ ਇੱਕ ਭਰਪੂਰ ਸਿੰਘ ਸਾਬਕਾ ਐਮਸੀ ਹੈ ਤੇ ਉਹਨੂੰ ਉਹਦੀਆਂ ਲੱਤਾਂ ਤੋੜੀਆਂ ਜੀ। ਉਹ ਕਹਿੰਦਾ ਸੀਗਾ ਵੀ ਮੈਂ 2 ਨੰਬਰ ਵਾਰਡ ਦੇ ਵਿੱਚੋਂ ਚੋਣ ਲੜਨੀ ਆ।
ਠੀਕ ਹੈ ਜੀ।
ਫਿਰ ਇਹਨਾਂ ਨੇ ਚਰਨੀ ਦੀਆਂ ਲੱਤਾਂ ਤੋੜੀਆਂ ਜੀ, ਸਾਡੇ ਚਰਨੀ ਐਮਸੀ ਸੀਗਾ, ਉਹਨੂੰ ਦਬਕਾਉਣਾ ਚਾਹੁੰਦੇ ਸੀਗੇ ਵੀ ਇਹ 5 ਨੰਬਰ ਵਾਰਡ ਦੇ ਵਿੱਚੋਂ ਖੜਾ ਨਾ ਹੋਵੇ, ਉਹਦੀਆਂ ਲੱਤਾਂ ਤੋੜੀਆਂ ਜੀ। ਫਿਰ ਇਹਨਾਂ ਨੇ ਇੱਕ ਸਾਡੇ ਮੁਲਾਜ਼ਮ ਸੀ ਮਿਊਨਿਸਪਲ ਕਮੇਟੀ ਦਾ, ਉਹ ਇਹਦੇ ਆਖੇ ਨਹੀਂ ਸੀ ਲੱਗਦਾ ਜੀ, ਉਹਦੀਆਂ ਲੱਤਾਂ ਤੋੜੀਆਂ ਜੀ।
ਹਾਂਜੀ। ਤੇ ਮੈਂ ਫਿਰ ਕੁੱਟਮਾਰ ਤਾਂ ਇਹ ਜਿਵੇਂ ਇੱਥੇ ਇੱਕ ਸਾਡੇ ਉਹ ਗੱਗੀ ਨਿਹੰਗ ਹੈ, ਉਹਦੀ ਵੀ ਕੁੱਟਮਾਰ ਕੀਤੀ ਜੀ ਇਹਨਾਂ ਨੇ। ਮਤਲਬ ਇੱਕ ਮਸੂਰਾਂ ਤੋਂ ਉਹ ਦੜਬੇ ਕੋਲੇ ਮਸੂਰਾਂ ਨੇ ਖਾਨ ਹੈ, ਇਹਨਾਂ ਨੇ ਉਹਦੀਆਂ ਲੱਤਾਂ ਇਹਨੇ ਉਹਦੀਆਂ ਤੜਵਾਈਆਂ ਜੀ। ਮੈਂ ਕਿਹਦਾ ਕਿਹਦਾ ਬਹੁਤ ਇਹੋ ਜਿਹੇ ਨੇ ਜਿਹੜੇ ਮਤਲਬ ਜਿਹੜੇ ਲੱਕੀ ਦੇਖੋ, ਲੱਕੀ ਕਾਲੇ ਬੂਲੇ ਵਾਲੇ ਲੱਕੀ ਨੂੰ ਇਹਨੇ ਮਾਰਿਆ ਜੀ।
ਅੱਛਾ।
ਹਾਂਜੀ।
ਬਾਲਾ ਤੁਸੀਂ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਰਹੇ ਹੋ।
ਹਾਂਜੀ।
ਟਰੱਕ ਯੂਨੀਅਨ ਦੇ ਪ੍ਰਧਾਨ ਦੀ ਤੁਸੀਂ ਟਰਮ ਵੇਲੇ ਕੀ ਸੋਤੋਂ ਕਦੇ ਇਹਨੇ ਫਿਰੌਤੀ ਮੰਗੀ?
ਬਿਲਕੁਲ ਜੀ। ਮੇਰੇ ਨਾਲ ਉੱਥੋਂ ਹੀ ਅਸਲ ਇਹਦਾ 2007 ਦੇ ਵਿੱਚ ਉੱਥੋਂ ਹੀ ਵਿਗਾੜ ਪੈਣਾ ਸ਼ੁਰੂ ਹੋਇਆ। ਜਾਂ ਤਾਂ ਕਹਿੰਦਾ ਮੈਨੂੰ ਅੱਧੇ ਪੈਸੇ ਦਿਆ ਕਰ ਜਿਹੜੇ ਤੈਨੂੰ ਬਣਦੇ ਨੇ, ਹੈ ਜੀ, ਨਹੀਂ ਮੈਂ ਤੇਰਾ ਵਿਰੋਧ ਕਰੂੰਗਾ ਜੀ।